ਵਗਦੀ ਰਾਵੀ ਦੇ ਵਿੱਚ ਦੋ ਫੁੱਲ ਸੂਹੇ, ਵਗਦੀ ਰਾਵੀ ਦੇ ਵਿੱਚ ਦੋ ਫੁੱਲ ਸੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ। ਚੱਲਦੀ ਰਾਵੀ ਦੇ ਵਿੱਚ ਦੋ ਫੁੱਲ ਸੂਹੇ, ਚੱਲਦੀ ਰਾਵੀ ਦੇ ਵਿੱਚ ਦੋ ਫੁੱਲ ਸੂਹੇ, ਮੌਜ ਬੜੀ ਨੀ ਇਹਨਾਂ ਸਹੁਰਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਸਹੁਰਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਸਹੁਰਿਆਂ ਦੇ ਬੂਹੇ। ਲੰਮੀ ਤਾਂ ਤੁਰਦੀ ਝੂਲ ਝੂਲ ਕੇ, ਲੰਮੀ ਤਾਂ ਤੁਰਦੀ ਝੂਲ ਝੂਲ ਕੇ, ਮਾਦਰੀ ਦੇ ਮਗਰ ਚੰਗਿਆੜੀ ਲੱਗਦੀ, ਸਾਨੂੰ ਮਾਦਰੀ ਦੀ ਤੋਰ ਪਿਆਰੀ ਲੱਗਦੀ, ਸਾਨੂੰ ਮਾਦਰੀ ਦੀ ਤੋਰ ਪਿਆਰੀ ਲੱਗਦੀ, ਸਾਨੂੰ ਮਾਦਰੀ ਦੀ ਤੋਰ ਪਿਆਰੀ ਲੱਗਦੀ। ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲੈ ਬਾਜ਼ਾਰ ਵਿੱਚੋਂ ਟਾਈਆਂ ਨੀ ਵੱਧ ਕੇ ਨਾ ਬੋਲਦੀਆਂ, ਅਸੀਂ ਵੱਡਿਆਂ ਘਰਾਂ ਦੀਆਂ ਜਾਈਆਂ ਨੀ ਵੱਧ ਕੇ ਨਾ ਬੋਲਦੀਆਂ, ਅਸੀਂ ਵੱਡਿਆਂ ਘਰਾਂ ਦੀਆਂ ਜਾਈਆਂ ਨੀ ਵੱਧ ਕੇ ਨਾ ਬੋਲਦੀਆਂ। ਅਸੀਂ ਭੈਣਾਂ ਭੈਣਾਂ ਕਦੇ ਨਾ ਲੜੀਆਂ, ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਮਰ ਗਏ ਕਹਿ ਕੇ ਕੌਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੌਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਨੀ ਕੌਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਨੀ ਕੌਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਨੀ ਕੌਲਾਂ ਬੋਲਦੀਆਂ। ਭਾਦੋ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੜ੍ਹਦੀ ਨੂੰ ਅੱਗ ਲੱਗ ਜਾਵੇ, ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋ ਚੰਦਰੀ ਨੂੰ ਅੱਗ ਲੱਗ ਜਾਵੇ, ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋ ਚੰਦਰੀ ਨੂੰ ਅੱਗ ਲੱਗ ਜਾਵੇ, ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋ ਚੰਦਰੀ ਨੂੰ ਅੱਗ ਲੱਗ ਜਾਵੇ।
ਤੇ ਬਣ ਕੇ ਮੇਲਣਾਂ ਆਈਆਂ ਨੀ ਘਰ ਬਾਬਲ ਦੇ। ਲਾਗੀ।
ਸਾਉਣ ਦਾ ਮਹੀਨਾ ਜੀ ਨੀ ਕਰਦਾ ਸਹੁਰੇ ਜਾਣ ਨੂੰ, ਸਾਉਣ ਦਾ ਮਹੀਨਾ ਜੀ ਨੀ ਕਰਦਾ ਸਹੁਰੇ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ।
ਜਿਸ ਘਰ ਗਿੱਧਾ ਪਵੇ।
ਧਰਤੀ ਨਸੀਬਾਂ ਵਾਲੀ ਨੀ ਜਿਸ ਘਰ ਗਿੱਧਾ ਪਵੇ, ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ ਪਵੇ।
ਘਰ ਲੱਗਦੀਆਂ।
ਦੁਬਾਰੋਂ ਪਾ ਦਿਓ।
ਭੈਣਾਂ ਨੱਚੀਏ ਸਹੁਰੇ ਨੱਚੀਏ ਦਰਾਣੀਆਂ ਵੇ ਬਾਬੁਲਾ, ਉਸ ਘਰ ਲੱਗੀਆਂ ਤੀਆਂ ਵੇ ਬਾਬੁਲਾ, ਉਸ ਘਰ ਲੱਗੀਆਂ ਤੀਆਂ ਵੇ ਬਾਬੁਲਾ।
ਜਦੋਂ ਘਰੋਂ ਦਿੱਤੀਆਂ ਧੀਆਂ ਤੋਰ ਵੇ ਬਾਬੁਲਾ, ਜਦੋਂ ਘਰੋਂ ਦਿੱਤੀਆਂ ਧੀਆਂ ਤੋਰ ਵੇ ਬਾਬੁਲਾ, ਵਿਹੜੇ ਵਿੱਚ ਉੱਡਦੇ ਨਾ ਮੋਰ ਵੇ ਬਾਬੁਲਾ, ਵਿਹੜੇ ਵਿੱਚ ਉੱਡਦੇ ਨਾ ਮੋਰ ਵੇ ਬਾਬੁਲਾ। ਵਗਦੀ ਰਾਵੀ ਦੇ ਵਿੱਚ ਛੰਨਾ ਭਰਿਆ ਖੀਰ ਦਾ, ਖੋਲੋ ਨੀ ਕਿਤਾਬਾਂ ਵਿੱਚ ਨਾਮ ਮੇਰੇ ਵੀਰ ਦਾ।
ਕੋਲੇ ਇਮਲੀ, ਆਕਾਸ਼ ਕੋਲੇ ਤਾਰਾ, ਝੂਟ ਲੋ ਸਈਓ ਨੀ ਮੁੰਡਾ ਪੀਂਘ ਦਾ ਹੁਲਾਰਾ, ਝੂਟ ਲੋ ਸਈਓ ਨੀ ਮੁੰਡਾ ਪੀਂਘ ਦਾ।
ਫਿਰ ਚੱਪਲਾਂ ਡਿੱਗਦੇ ਫਿਰ।
ਵੀ ਨਵੀਂ ਨੀ ਭਾਵੇਂ ਰੰਗ ਹੋਵੇ ਕਾਲਾ, ਹੱਕ ਹੋਵੇ ਨੀ ਭਾਵੇਂ ਰੰਗ ਹੋਵੇ ਕਾਲਾ।
ਮੇਰਾ ਜੂੜਾ ਵੀ ਖੁੱਲ
ਤੇਰਾ ਤਾਂ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ।
ਊਠਾਂ ਵਾਲਿਓ ਵੇ ਊਠ ਲੱਦੇ ਨੇ ਗੰਗਾ ਨੂੰ, ਮੈਂ ਨੀ ਸਹੁਰੇ ਜਾਣਾ ਪੈਸੇ ਦਿੰਦਾ ਨੀ ਬੰਗਾ ਨੂੰ। ਬਣ ਠਣ ਕੇ ਮੁਟਿਆਰਾਂ ਆਈਆਂ, ਬਣ ਠਣ ਕੇ ਮੁਟਿਆਰਾਂ ਆਈਆਂ, ਘੱਗਰੇ ਰੇਸ਼ਮੀ ਪਾ ਕੇ ਵੀ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਛਣਕੇ ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾ ਖੜਕੇ ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾ ਖੜਕੇ ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾ ਖੜਕੇ। ਆਪ ਤਾਂ ਮੁੰਡੇ ਨੇ ਕੈਂਠਾ ਕਰਵਾ ਲਿਆ, ਸਾਨੂੰ ਵੀ ਕਰਾ ਕੇ ਦੇ ਦੇ ਸਗੀ ਮੁੰਡਿਆ। ਤੇਰੀ ਸੁਣੀ ਦੀ ਆ ਬਸਰੀ ਵੱਡੀ ਮੁੰਡਿਆ, ਤੇਰੀ ਸੁਣੀ ਦੀ ਆ ਬਸਰੀ ਵੱਡੀ ਮੁੰਡਿਆ, ਤੇਰੀ ਸੁਣੀ ਦੀ ਆ ਬਸਰੀ ਵੱਡੀ ਮੁੰਡਿਆ, ਤੇਰੀ ਸੁਣੀ।
ਉਹ ਤਾਂ ਉਹ ਪਾਤੀ।
ਉੱਚੀ ਬੋਲਿਆ ਕਰੇ।
ਮੇਰਾ ਮਾਹੀ ਗੜਬਾ ਮੈਂ ਗੜਬੇ ਦੀ ਡੋਰ, ਮੇਰਾ ਮਾਹੀ ਗੜਬਾ ਮੈਂ ਗੜਬੇ ਦੀ ਡੋਰ, ਮੇਰਾ।
ਨੱਚਣ ਵਾਲੇ ਦੀ ਅਲੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ ਨੀ ਬੋਲੀ।
ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ, ਮੈਂ ਪਾਵਾਂ ਨੱਚ ਗਿੱਧੇ। ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ, ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ।
ਦੀ ਕਰੀਰਾਂ ਨਾਲੋਂ ਮੇਲੇ ਵੇਖ ਲੋ ਜਹਾਨੀਆਂ।
ਸਬੱਬੀ ਹੋਏ ਮੇਲੇ ਵੇਖਣਾ ਨਾ ਹਾਲ ਮਾਂ, ਸਬੱਬੀ ਹੋ ਗਏ ਮੇਲੇ ਵੇਖਣਾ ਨਾ ਜਾ।
ਨਾ ਮੰਜੇ ਡਾਹੀਏ ਨਾ ਵੇ ਵੱਟ ਤੇ ਗਵਾਂਢੀ ਜੱਟ ਕੋਈ
ਲੈ ਜੂਗਾ ਵੇ ਚੱਕ ਕੇ ਗਵਾਂਢੀ, ਤੇਰਾ ਨਾਂ ਦਾ ਗਵਾਂਢੀ।
ਸਾਉਣ ਦਾ ਮਹੀਨਾ ਮੰਜੇ ਡਾਹੀਏ ਨਾ ਵੇ ਜੋੜ ਕੇ, ਚੱਲਣਗੇ ਪੰਤਾਲੇ ਪਾਣੀ ਲੈ ਜੂਗਾ ਵੇ ਰੋੜ੍ਹ ਕੇ, ਚੱਲਣਗੇ ਪੰਤਾਲੇ, ਪਾਣੀ ਲੈ ਜੂਗਾ ਵੇ ਰੋੜ ਕੇ। ਸਾਉਣ ਦਾ ਮਹੀਨਾ ਮੰਜੇ ਡਾਵਾਂਗੇ ਨੀ ਜੋੜ ਕੇ। ਸਾਉਣ ਦਾ ਮਹੀਨਾ ਮੰਜੇ ਡਾਵਾਂਗੇ ਨੀ ਜੋੜ ਕੇ। ਚੱਲਣਗੇ ਪੰਤਾਲੇ, ਤੈਨੂੰ ਰੱਖੂੰ ਨਾਲੇ ਜੋੜ ਕੇ। ਚੱਲਣਗੇ ਪੰਤਾਲੇ, ਤੈਨੂੰ ਰੱਖੂੰ ਨਾਲੇ ਜੋੜ ਕੇ। ਚੱਲਣਗੇ ਪੰਤਾਲੇ, ਤੈਨੂੰ ਰੱਖੂੰ ਨਾਲ ਜੋੜ ਕੇ।
ਤੇਰੀ ਮਾਂ ਘੱਗਰੇ ਤਰਸੇ ਵੇ, ਤੇਰੀ ਮਾਂ ਘੱਗਰੇ ਨੂੰ ਤਰਸੇ।
ਕਿਉਂ? ਰੜਕੇ ਰੜਕੇ ਵੇ
ਤੇਰੀ ਮਾਂ ਤੇ ਬਾਣੀਆਂ ਲੜ ਪਏ ਵੇ, ਤੇਰੀ ਮਾਂ ਤੇ
ਵਿੱਚੀ ਅੱਧੀ ਜਾ ਛੱਡੂ।
ਮਣਕੇ ਮਣਕੇ ਮਣਕੇ, ਤੇਰੀ ਮਾਂ ਤੇ ਦਰੋਗਾ ਦੋਵੇਂ ਲੜ ਪਏ ਵੇ, ਤੇਰੀ ਮਾਂ ਤੇ ਦਰੋਗਾ ਦੋਵੇਂ ਲੜ ਪਏ ਵੇ। ਮਣਕੇ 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 ਵੇ, ਉਹਨੂੰ ਘੱਗਰਾ ਸਮਿਆ ਦੀ ਜਿਹੜਾ ਛਣਕੇ।
ਛਣਕੇ ਵੇ, ਉਹਨੂੰ ਘੱਗਰਾ ਸਮਿਆ ਦੀ ਜਿਹੜਾ ਛਣਕੇ ਵੇ।
ਪੂਰਨ ਕਰਦੀ ਮੁਖੋਂ ਬੋਲ ਪੂਰਨ ਵੇ, ਮੈਂ ਪੂਰਨ ਪੂਰਨ ਕਰਦੀ ਮੁਖੋਂ ਬੋਲ। ਛੰਨਾ ਭਰਿਆ ਦੁੱਧ ਦਾ ਮੈਂ ਲੈ ਚੁਬਾਰੇ ਚੜ੍ਹਦੀ, ਮੈਂ ਧੀ ਬੇਗਾਨੀ ਵੇ ਰਾਂਝਣਾ ਸੇਵਾ ਤੇਰੀ ਕਰਦੀ, ਮੈਂ ਧੀ ਬੇਗਾਨੀ ਵੇ ਰਾਂਝਣਾ ਸੇਵਾ ਤੇਰੀ ਕਰਦੀ।
ਦਰਾਣੀ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਮੈਂ ਲੈਂਦੀ ਸਾਂ ਵਿੜਕਾਂ ਵੇ। ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ।
ਵੀਰ ਬਿਨਾਂ ਨਾ ਆਈਏ, ਸਹੁਰੇ ਪੁੱਤ ਬਿਨਾਂ ਨਾ ਜਾਈਏ, ਰੰਗ ਦੇ ਕਾਲੇ ਨੂੰ ਮੋਗਿਓ ਕਲੀ ਕਰਾਈਏ, ਰੰਗ ਦੇ ਕਾਲੇ ਨੂੰ।
ਮੋਗੋਂ ਕਲੀ ਕਰਾਈਏ ਰੰਗ ਦੇ ਕਾਲੇ ਨੂੰ। ਪਾਈ ਜਾਂਦੀ ਅੜ ਕੇ। ਰੰਗ ਦੇ ਕਾਲੇ ਦੇ ਕੋਲ ਮੰਜਾ ਨਾ ਡਾਹੀਏ ਨੀ, ਰੰਗ ਦੇ ਕਾਲੇ ਦੇ ਕੋਲ ਮੰਜਾ ਨਾ ਡਾਹੀਏ ਨੀ, ਰੰਗ ਦੇ ਕਾਲੇ ਦੇ।
ਕਦੇ ਖੇਡਦੇ
ਆ ਗਈ ਹੌਸਲੇ ਵਾਲੀ ਨੀ ਆਪੇ ਨੱਚ ਲੂਗੀ, ਆ ਗਈ ਹੌਸਲੇ ਵਾਲੀ ਨੀ ਆਪੇ ਨੱਚ ਲੂਗੀ। ਨੱਚਦੇ ਪਾਉ ਕੇ ਨੂੰ ਖੰਡ ਲੱਪਦੀ ਗਲਾਸ ਕੱਚੇ ਦੁੱਧ ਦਾ।
ਇੱਕ ਚਾਹ ਦੀ ਪੂੜੀ, ਇੱਕ ਖੰਡ ਦੀ ਪੂੜੀ, ਆਪਾਂ ਦੋਵੇਂ ਨੱਚੀਏ।
ਆਪਾਂ ਦੋਨੇ ਨੱਚੀਏ ਚਾਚੇ ਤਾਏ ਦੀ ਕੁੜੀ, ਆਪਾਂ ਦੋਨੇ ਨੱਚੀਏ। ਖਾੜਾ ਕਰ ਦੋ ਚੌੜਾ ਮੇਲਣ ਆਉਂਦੀ ਨੂੰ, ਖਾੜਾ ਕਰ ਦੋ ਚੌੜਾ ਮੇਲਣ ਆਉਂਦੀ ਨੂੰ, ਖਾੜਾ ਕਰ ਦੋ ਚੌੜਾ ਮੇਲਣ ਆਉਂਦੀ ਨੂੰ। ਸਾਡੇ ਬਾਬੂ ਨੱਚਣੀ।
ਆਈ ਦੇ।
ਘੱਗਰਾ ਇਹਦਾ ਉੱਚਾ ਨੀ, ਇਹਨੇ ਕੀ ਨੱਚਣਾ। ਗਲ ਪਈ ਦੀ। ਹਾਂ, ਜਾਣਦੀ ਆ।
ਮਧਾਣੀਆਂ ਮਧਾਣੀਆਂ।
ਤੜਕੇ ਮੇਰੇ ਬੜੇ ਸੋਹਣੇ ਬੋਲਣ ਜਾ।
ਵੱਡੀਆਂ ਭਰਜਾਈਆਂ ਪਾਣੀ ਮੰਗੇ ਦੁੱਧ ਦਿੰਦੀਆਂ, ਜੱਗ ਜਿਉਣ ਵੱਡੀਆਂ ਭਰਜਾਈਆਂ ਪਾਣੀ ਮੰਗੇ ਦੁੱਧ ਦਿੰਦੀਆਂ।
ਹੁਣ
ਟਾਈਆਂ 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 ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ।
ਕਿੱਕਰ ਤੇ ਪੈਂਦਾ ਤਣਾ ਵਿੱਚ ਨੀ, ਪਾਸਾ ਮਾਰ ਕੇ ਜਾਂਦੀ ਤੋੜ ਮੇਰੀ ਧੀ ਟੁੱਟ ਗਈ ਨਾ ਕੇ ਤੋੜ ਗਈ,
ਯਾਰਾਂ ਨੇ ਤਾਂ।
ਆਥਣੇ ਤਾਂ ਕਹਿੰਦਾ ਤੈਨੂੰ ਕਾਂਟੇ ਕਰਵਾ ਦੂੰ, ਆਥਣੇ ਤਾਂ ਕਹਿੰਦਾ ਤੈਨੂੰ ਕਾਂਟੇ ਕਰਵਾ ਦੂੰ, ਤੜਕੇ ਨੂੰ ਦੇ ਗਿਆ ਜਵਾਬ ਨਣਦੇ, ਤੇਰਾ ਵੀਰ ਬੜਾ ਦਗੇਬਾਜ਼ ਨਣਦੇ, ਤੇਰਾ ਵੀਰ ਬੜਾ ਦਗੇਬਾਜ਼ ਨਣਦੇ।
ਤੇ ਮਲਾਈ ਐ, ਮੇਰੀ ਜੋੜੀ ਜਿਵੇਂ ਤੇ ਮਲਾਈ ਐ, ਜਿਵੇਂ ਉਹ ਵਿਚੋਲਾ ਜਿਵੇਂ ਤੇਰੀ ਸੱਸ ਪਾਈ ਐ, ਜਿਵੇਂ ਉਹ ਵਿਚੋਲਾ ਜਿਵੇਂ ਤੇਰੀ ਸੱਸ ਪਾਈ ਐ।
ਚੂੜੀਆਂ ਦੋ ਦੋ ਨੀ, ਕਾਹਦੀ ਕਰੇ ਮਰੋੜ, ਚੂੜੀਆਂ ਦੋ ਦੋ ਨੀ।
ਨੀ ਹਰਵੀਰ ਨਹੀਂ ਆਈ ਅੱਜ। ਤੁਹਾਡੇ ਨਾਲ ਲੱਗ ਜਾ, ਤੁਹਾਡੇ ਨਾਲ ਲੱਗ ਜਾ, ਤਾਂ ਫਰਕ ਨਾ ਪਾਵਾਂ ਤੁਹਾਡੀ ਨੇਕੀ ਦਾ, ਜਗਾਵਾਂ ਤੁਹਾਡੀ ਨੇਕੀ ਦਾ, ਦਸ ਕੁੜੀਆਂ ਜਗਾਵਾਂ ਤੁਹਾਡੀ ਨੇਕੀ ਦਾ, ਦਸ ਕੁੜੀਆਂ ਜਗਾਵਾਂ ਤੁਹਾਡੀ ਨੇਕੀ ਦਾ। ਅੰਬ ਦਾ ਬੂਟਾ ਮੈਂ ਕੇਲਾ ਬਣ ਜਾਵਾਂ, ਤੇਰੇ ਨਾਲ ਲੱਗ ਜਾਵਾਂ, ਫਰਕ ਨਾ ਪਾਵਾਂ ਤੇਰੀ ਫੋਟੋ ਤੇ,
ਤੇਰੀ ਫੋਟੋ ਤੇ, ਬਹਿ ਕੇ ਤੁਝ ਜਾਵਾਂ ਤੇਰੀ ਫੋਟੋ ਤੇ,
ਆਵਾਂ ਤੇਰੀ ਨੇਕੀ ਦਾ। ਅੰਬ ਦਾ ਬੂਟਾ ਮੈਂ ਕੇਲਾ ਬਣ ਜਾਵਾਂ ਨੀ, ਚੁੱਕ ਚੁੱਕ ਤੁਹਾਡੇ ਨਾਲ ਜੀ ਲੱਗ ਜਾਵਾਂ।
ਚੁੱਕ ਚੁੱਕ ਸੋਟੇ ਨਾਲ ਜੇ ਲੱਗ ਜਾ ਰਤੀ ਫਰਕ ਨਾ ਪਾਵਾਂ, ਜਿਹੜੀ ਗੱਲ ਤੁਸੀਂ ਕਹਿ ਦੋ।
ਮੈਂ ਮੁੱਕਰੀ ਨਾ ਖਾਵਾਂ ਜਿਹੜੀ ਗੱਲ ਤੂੰ ਕਹਿ ਦੇ, ਮੈਂ ਮੁੱਕਰੀ ਨਾ ਖਾਵਾਂ ਜਿਹੜੀ ਗੱਲ ਤੂੰ ਕਹਿ ਦੇ, ਮੈਂ ਮੁੱਕਰੀ ਨਾ ਖਾਵਾਂ। ਵਰਗੀ ਕੁੜੀ ਮੜਕ ਨੂੰ ਧਰ ਕੰਧ ਤੇ, ਕੁੜੀਆਂ ਵਰਗੀ ਕੁੜੀ ਮੜਕ ਨੂੰ ਧਰ ਕੰਧ ਤੇ, ਕੁੜੀਆਂ ਵਰਗੀ ਕੁੜੀ ਮੜਕ ਨੂੰ ਧਰ ਕੰਧ ਤੇ।
ਰਾਂਝਾ ਤਾਂ ਮੇਰਾ ਫੁੱਲਾਂ ਦਾ ਸ਼ੌਂਕੀ, ਰਾਂਝਾ ਤਾਂ ਮੇਰਾ ਫੁੱਲਾਂ ਦਾ ਸ਼ੌਂਕੀ, ਫੁੱਲਾਂ ਦੀ ਸੇਜ ਵਿਛਾਉਂਦਾ ਨੀ, ਸੁੱਤੀ ਪਈ ਨੂੰ ਪੱਖੀ ਦੀ ਝੱਲ ਲਾਉਂਦਾ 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 ਨੀ।
ਵੀਰ ਮੇਰੇ ਪੈਰ ਦੀ ਜੁੱਤੀ, ਰਾਂਝਾ ਕੋਲ ਖੜਾ ਨੀ ਮੈਂ ਜੇਠ ਨੇ ਕੁੱਟੀ, ਰਾਂਝਾ ਕੋਲ ਖੜਾ।
ਨੀ ਮੈਂ ਜੇਠ ਨੇ ਕੁੱਟੀ, ਰਾਂਝਾ ਕੋਲ ਖੜਾ ਨੀ ਮੈਂ ਜੇਠ ਨੇ ਕੁੱਟੀ।
ਤੇਲੀਆਂ ਦੇ ਘਰ ਚੋਰੀ ਹੋ ਗਈ, ਚੇਲੀਆਂ ਦੇ ਘਰ ਚੋਰੀ ਹੋ ਗਈ, ਚੋਰੀ ਹੋ ਗਈ ਤੂੰ ਵੇ ਜੈ ਵੱਡੀ ਦਿਆ ਵਿੱਚੇ ਸੁਣੀਦਾ ਤੂੰ ਵੇ ਜੈ ਵੱਡੀ ਦਿਆ ਵਿੱਚੇ ਸੁਣੀਦਾ ਤੂੰ ਵੇ ਜੈ ਵੱਡੀ ਦਿਆ। ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਗੁੜ ਦਾ ਗੱਟਾ, ਮੈਂ ਵੀ ਜੇਠ ਕੁੱਟਣਾ ਲਾਉਣਾ ਬੀੜੀ ਦਾ ਵੱਟਾ, ਮੈਂ ਵੀ ਜੇਠ ਕੁੱਟਣਾ ਲਾਉਣਾ ਬੀੜੀ ਦਾ ਵੱਟਾ, ਮੈਂ ਵੀ ਜੇਠ ਕੁੱਟਣਾ ਲਾਉਣਾ ਬੀੜੀ ਦਾ ਵੱਟਾ, ਮੈਂ ਵੀ ਜੇਠ ਕੁੱਟਣਾ ਲਾਉਣਾ।
ਪਾੜ ਕੇ ਬਹੁਤੀਆਂ ਸ਼ੌਕੀਨਾਂ ਦੰਦ ਜਰਦੇ ਨੇ ਸਾੜ ਤੇ, ਬਹੁਤੀਆਂ ਸ਼ੌਕੀਨਾਂ ਦੰਦ ਜਰ ਸਾੜ ਤੇ, ਬਹੁਤੀਆਂ ਸ਼ੌਕੀਨਾਂ ਦੰਦ।
ਚਿੱਟੇ ਚਿੱਟੇ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ, ਚਿੱਟਿਆਂ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ, ਵਿੱਚ ਕਜਲੇ ਦੀ ਧਾਰੀ ਕੁੜੀਓ, ਹੁਣ ਆਈ ਐ ਗਿੱਧੇ ਦੀ ਵਾਰੀ ਕੁੜੀਓ, ਹੁਣ ਆਈ ਐ ਗਿੱਧੇ ਦੀ।
ਮੀਂਹ ਪੈ ਜਾਂਦਾ ਘਾਸੀਏ ਤੇ ਖਿਆਉਂਦਾ ਨੀ ਰੋਟੀ ਨਾ ਖਾਂਦਾ, ਤੈਨੂੰ ਦੇਖ ਕੇ ਜਿਉਂਦਾ ਨੀ ਰੋਟੀ ਨਾ ਖਾਂਦਾ, ਤੈਨੂੰ ਦੇਖ ਕੇ ਜਿਉਂਦਾ ਨੀ ਰੋਟੀ ਨਾ ਖਾਂਦਾ, ਤੈਨੂੰ ਦੇਖ ਕੇ।
ਸੋਡਾ ਮੇਰਾ ਪਿਆਰ ਨੀ ਸਹੇਲੀਓ, ਸੋਡਾ ਮੇਰਾ ਪਿਆਰ ਨੀ ਸਹੇਲੀਓ,
ਝੱਲ ਮਾਰ ਲਾ ਹਵਾ।
ਨੀ ਜਿਹੜਾ ਹੀ ਆਪਣੇ ਪਿਆਰ ਨੂੰ ਛੇੜੂ, ਚਾਦਰ ਲਾਰੀ ਨੱਚਣਾ ਨੀ ਆਪਾਂ ਸਾਰੀਆਂ ਨੇ।
ਵਿਚਕਾਰੇ ਦੇ ਨੱਚਣਾ ਨੀ ਆਪਾਂ
ਸਾਰੀਆਂ ਨੇ, ਵਿਚਕਾਰੇ ਦੇ ਨੱਚਣਾ ਨੀ ਆਪਾਂ ਸਾਰੀਆਂ ਨੇ।
ਤੇਰੀਆਂ।
ਗੋਲ ਗੋਲ ਅੱਖੀਆਂ,
ਦੋ ਤੋਂ ਜੱਗੀ ਬਣਾ ਲਓ।
ਗੋਰਾ ਵੇ ਨਰੰਜਣਾ ਨੱਚਦਾ
ਜੋੜਾ ਜਿਹੜਾ ਨੱਚਦਾ ਜੋੜਾ ਜਿਹੜਾ ਵੇ।
ਮੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਚੁੱਲ੍ਹੇ ਪਕਾਈਆਂ ਰੋਟੀਆਂ, ਪੜੋਲੇ ਰਿੱਝੀ ਖੀਰ। ਚੁੱਲ੍ਹੇ ਪਕਾਈਆਂ ਰੋਟੀਆਂ, ਪੜੋਲੇ ਰਿੱਝੀ ਖੀਰ। ਆਏ ਪਰੌਣੇ ਖਾ ਗਏ, ਰਹਿ ਗਿਆ ਮੇਰਾ ਵਜ਼ੀਰ। ਨੀ ਬਚਾ ਲੈ ਨਣਦੇ, ਕੁੱਟੂਗਾ ਤੇਰਾ ਵੀਰ। ਨੀ ਬਚਾ ਲੈ ਨਣਦੇ, ਕੁੱਟੂਗਾ ਤੇਰਾ ਵੀਰ। ਨੀ ਬਚਾ ਲੈ ਨਣਦੇ।
ਬਾਗਾਂ ਦੇ ਵਿੱਚ ਕੋਇਲ ਬੋਲਦੀ, ਬਾਗਾਂ ਦੇ ਵਿੱਚ ਕੋਇਲ ਬੋਲਦੀ, ਘੁੱਗੀ ਕਰੇ ਕੂੰ ਕੂੰ ਵੇ ਖੂਹ ਤੋਂ ਉੱਤੋਂ ਪਾਣੀ ਭਰਦੀ, ਖੂਹ ਦੇ ਉੱਤੋਂ ਪਾਣੀ ਭਰਦੀ, ਉੱਤੋਂ ਆ ਗਿਆ ਤੂੰ, ਸਾਨੂੰ ਫਤਿਹ ਬੁਲਾਈਏ ਵੇ ਮੁੰਡਿਆ ਕਿਹੜੇ ਪਿੰਡ ਦਾ
ਤੂੰ। ਸਾਨੂੰ ਫਤਿਹ ਬੁਲਾਈਏ ਵੇ ਮੁੰਡਿਆ ਕਿਹੜੇ ਪਿੰਡ ਦਾ ਤੂੰ। ਸਾਨੂੰ ਫਤਿਹ ਬੁਲਾਈਏ ਵੇ ਕਿਹੜੇ ਪਿੰਡ ਦਾ ਤੂੰ। ਸਾਨੂੰ ਫਤਿਹ ਬੁਲਾਈਏ ਵੇ ਮੁੰਡਿਆ ਕਿਹੜੇ ਪਿੰਡ ਦਾ ਤੂੰ।
ਆਈਆਂ ਘੱਗਰੇ ਰੇਸ਼ਮੀ ਪਾ ਕੇ, ਗਿੱਧੇ ਵਿੱਚ ਧੂੜ ਪੱਟਦੀ।
ਆਈਆਂ ਘੱਗਰੇ ਰੇਸ਼ਮੀ ਪਾ ਕੇ, ਤੀਆਂ ਵਿੱਚ ਧੂੜ ਪੱਟ, ਤੀਆਂ ਵਿੱਚ। ਘੱਗਰੇ ਰੇਸ਼ਮੀ ਪਾ ਕੇ, ਤੀਆਂ ਵਿੱਚ ਧੂੜ ਪੱਟਦੀ।
ਆਈਆਂ ਘੱਗਰੇ ਰੇਸ਼ਮੀ ਪਾ ਕੇ, ਧੂੜ ਪੱਟੀ ਮੇਲਣਾਂ
ਨੇ। ਆਈਆਂ ਘੱਗਰੇ।
ਆਉਂਦੇ ਮਾਹੀਏ ਦੀ ਜੁੱਤੀ ਪਛਾਣਾ, ਆਉਂਦੇ ਮਾਹੀਏ ਦੀ ਜੁੱਤੀ ਪਛਾਣਾ, ਜਾਂਦੀ ਪਛਾਣਾ ਤੋਰ ਨੀ। ਕੁੜੀਆਂ ਵਿੱਚ ਆਸ਼ਿਕ ਰਹਿੰਦਾ ਹੈ, ਮੇਰਾ ਆਪਦਾ ਕਲੈਰੀ ਮੋਰ ਨੀ। ਕੁੜੀਆਂ ਵਿੱਚ ਆਸ਼ਿਕ ਰਹਿੰਦਾ ਹੈ, ਮੇਰਾ ਆਪਦਾ ਕਲੈਰੀ ਮੋਰ ਨੀ। ਕੁੜੀਆਂ ਵਿੱਚ ਆਸ਼ਿਕ ਰਹਿੰਦਾ ਹੈ, ਮੇਰਾ ਆਪਦਾ ਕਲੈਰੀ ਮੋਰ ਨੀ। ਜੇ ਕੁੜੀਏ ਤੈਨੂੰ ਨੱਚਣਾ ਨਹੀਂ ਆਉਂਦਾ, ਜੇ ਕੁੜੀਏ ਤੈਨੂੰ ਨੱਚਣਾ ਨਹੀਂ ਆਉਂਦਾ, ਦੇ ਦੇ ਸ਼ੌਂਕ ਦਾ ਗੇੜਾ ਨੀ। ਰੂਪ ਤੇਰੇ ਦੀ ਕਰ ਕਰ ਚਰਚਾ, ਰੂਪ ਤੇਰੇ ਦੀ ਕਰ ਕਰ ਚਰਚਾ, ਤੇਥੋਂ ਸੋਹਣਾ ਕਿਹੜਾ। ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ। ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ। ਦੀਵਾ। ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ। ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ।